ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ। ਸਵਾਗਤ ਹੈ ਤੁਹਾਡਾ ਆਪਣਾ ਚੈਨਲ ਭੁੱਲਰ ਡੇਅਰੀ ਫਾਰਮ ਕਾਲੀਆ ਦੇ। ਦੋਸਤੋ, ਹਰ ਵਾਰ ਦੀ ਤਰ੍ਹਾਂ ਐਤਵਾਰ ਦੀ ਤਰ੍ਹਾਂ ਅੱਜ ਪਹੁੰਚੇ ਆ ਮੰਡੀ ਡੱਬਵਾਲੀ। ਮੰਡੀ ਡੱਬਵਾਲੀ ਜ਼ਿਲ੍ਹਾ ਦੋਸਤੋ ਬਠਿੰਡਾ, ਹਰ ਐਤਵਾਰ ਲੱਗਦੀ ਆ ਤੇ ਕਾਫੀ ਸ਼ਾਨਦਾਰ ਗਾਵਾਂ ਮੱਝਾਂ ਇੱਥੇ ਆਉਂਦੀਆਂ। ਪਰ ਅੱਜ ਜੇ ਗੱਲ ਕਰੀਏ ਤੇ ਮੱਝਾਂ ਘੱਟ ਆ ਤੇ ਗਾਵਾਂ ਕਾਫੀ ਜ਼ਿਆਦੀਆਂ, ਤੇ ਗਾਵਾਂ ਵੀ ਕ੍ਰੋਸ ਪੰਨ ਦੇ ਵਿੱਚ ਤੇ ਕਾਫੀ ਖੂਬਸੂਰਤ ਉਤਰਾ ਗਾਵਾਂ। ਤੇ ਦੋਸਤੋ, ਇੱਕ ਰਿਕਵੈਸਟ ਆ ਤੁਹਾਨੂੰ ਵੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਆ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਿਹਾ ਕਰੇ। ਦੋਸਤੋ, ਸਬਸਕ੍ਰਾਈਬ ਕਰਨਾ ਜਿਹੜਾ ਮੈਨੂੰ ਪੰਧ ਆ ਨਾ ਦੋ ਢਾਈ ਸੌ ਕਿਲੋਮੀਟਰ ਘੱਟ ਲੱਗਦਾ, ਤੇ ਜਦੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ ਉਦੋਂ ਪੰਧ ਬੜਾ ਲੱਗਦਾ ਯਾਰ, ਇੰਨੀ ਮਿਹਨਤ ਆ ਤੇ ਕੋਈ ਮੁੱਲ ਨਹੀਂ। ਤੇ ਰਿਕਵੈਸਟ ਆ ਤੁਹਾਡੇ ਘਰੀ ਵੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਆ ਕਰੋ। ਮਿਲਦੇ ਹਾਂ ਦੋਸਤੋ ਵੀਡੀਓ ਦੇ ਤੇ ਜਾਣਦੇ ਹਾਂ ਕੀ ਰੇਟ ਅੱਜ ਗਾਵਾਂ ਦਾ ਤੇ ਮੱਝਾਂ ਦਾ। ਆਓ ਵੀਡੀਓ 'ਚ ਮਿਲੀਏ। ਲਓ ਦੋਸਤੋ, ਕਰੋ ਚੈੱਕ, ਬਹੁਤ ਸ਼ਾਨਦਾਰ ਗਾਂ ਹੈ ਤੇ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ, ਕਾਫੀ ਖੂਬਸੂਰਤ ਆ। ਲੈ ਆ ਤੇ ਚੰਗੀ ਕੱਦ ਕਾਠ, ਚੰਗਾ ਵਜਨ ਵੱਟਾ ਹੈ ਤੇ ਫੇਸ ਕੁਆਲਿਟੀ ਚੈੱਕ ਕਰੋ, ਬਹੁਤ ਸ਼ਾਨਦਾਰ। ਤੇ ਅਡਰ ਦੀ ਕੁਆਲਿਟੀ ਦੋਸਤੋ ਤੁਹਾਨੂੰ ਫੇਰ ਦਿਖਾਉਣੇ ਆ, ਕਾਫੀ ਖੂਬਸੂਰਤ ਆ। ਤੇ ਥਣ ਵੇਖ ਸਕਦੇ ਹੋ ਦੋਸਤੋ, ਬਹਿਣੀ ਵਾਲੇ ਪਾਸਿਓਂ ਵਿਰਲਾ ਮੁੱਠੀ ਵਾਲਾ ਥਣ ਤੇ ਨਾੜਾਂ ਦੀ ਦੀਆਂ ਹਵਾਨੇ ਵਿੱਚ। ਤੇ ਬਾਕੀ ਵੀਰ ਜੀ ਹੋਣਾ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਬਾਈ।
ਕਿੰਨਵਾਂ ਸੂਆ ਵੀਰ ਜੀ?
ਹਾਂਜੀ, ਵਧੀਆ ਜੀ। ਪਹਿਲਾ ਸੂਆ ਜੀ।
ਕਿੰਨੇ ਦਿਨ ਬਾਕੀ?
ਹਜੇ ਦਸ ਦਿਨ, ਸੱਤ ਪੰਜ ਸੱਤ ਦਿਨ ਤਾਂ ਪੱਕੇ ਲਈ, ਉਹ ਤਾਂ ਦਸ ਦੀ ਉਮੀਦ ਆ ਜੀ।
ਜਾਣੀ ਕਿ ਜੇ ਪੰਜ ਸੱਤ ਦਿਨ ਵੀ ਲੈ ਗਈ ਤਾਂ ਕਾਫੀ ਬਣ ਜਾਣੀ ਗਾਂ, ਤੇ ਬਹੁਤ ਸ਼ਾਨਦਾਰ ਗਾਂ। ਤੇ ਕੀ ਦੁੱਧ ਦੀ ਉਮੀਦ ਕਰਦੇ ਹੋ?
ਤੀਹ ਬੱਤੀ ਕਿਲੋ ਦੇ ਦੂ ਜੀ।
ਤੀਹ ਬੱਤੀ ਕਿਲੋ, ਠੀਕ ਹੈ।
ਹਾਂਜੀ।
ਤੇ ਮੂੰਹ ਦੀ ਕਿਵੇਂ ਆ?
ਦੋ ਦੰਦ ਆ ਜੀ।
ਤੇ ਦੋ ਦਿਨ ਕੀ ਡਿਮਾਂਡ ਆ?
ਇੱਕ ਤੀਹ ਜੀ।
ਦੇਣ ਲੈਣ ਨੰਬਰ ਦੱਸਿਓ।
ਇੱਕ ਵੀਹ ਦੀ ਦੇ। ਤਰਾਨਵੇਂ ਜ਼ੀਰੋ ਬਾਹਠ ਚੌਦਾਂ ਚਾਰ ਸੌ ਅਠੱਤੀ।
ਹਾਂਜੀ, ਫੇਰ ਦੱਸਿਓ।
ਤਰਾਨਵੇਂ ਜ਼ੀਰੋ ਬਾਹਠ ਚੌਦਾਂ ਚਾਰ ਸੌ ਅਠੱਤੀ।
ਹਾਂਜੀ, ਠੀਕ ਹੈ ਦੋਸਤੋ। ਲਓ ਦੋਸਤੋ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਚੰਗਾ ਕੱਦ ਕਾਠ ਤੇ ਚੰਗੀ ਲੈਂਥ ਤੇ ਅਡਰ ਦੀ ਕੁਆਲਿਟੀ ਬਹੁਤ ਸ਼ਾਨਦਾਰ। ਤੇ ਆ ਬਹਿਣੀ ਵਾਲੇ ਪਾਸੋਂ ਦੋਸਤੋ ਥਣ ਚੈੱਕ ਕਰੋ, ਮੁੱਠੀ ਵਾਲਾ ਥਣ ਤੇ ਗੇਠ ਗੇਠ ਦੀ ਵਿਰਲ ਤੇ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਤੇ ਚੰਗਾ ਕੱਦ ਕਾਠ ਗਾਂ ਦਾ। ਤੇ ਬਾਕੀ ਵੀਰ ਜੀ ਉਹਨਾਂ ਨਾਲ ਕਰਦੇ ਗੱਲ, ਇੱਥੇ ਡੱਕ ਲਓ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਪਹਿਲਾ ਸੂਆ, ਦੋ ਦੰਦ ਆ ਜੀ।
ਕਿੰਨਵਾਂ ਸੂਆ ਜੀ? ਪਹਿਲਾ ਸੂਆ, ਦੋ ਦੰਦ। ਕਿੰਨਿਆਂ ਦਿਨਾਂ ਦਾ ਸੂਆ ਏ
ਇਹਨੂੰ ਸੱਤ ਅੱਠ ਦਿਨ ਹੋ ਗਏ ਸੂਈ ਨੂੰ ਜੀ।
ਤੇ ਕਿੰਨਾ ਬੌਲਾ ਜੀ?
ਇੱਕੀ ਬਾਈ ਕਿਲੋ ਆ ਜੀ।
ਤੇ ਕੀ ਉਮੀਦ ਆ ਦੁੱਧ ਦੀ ਹੋਰ?
ਤੀਹ ਕਿਲੋ ਦੇ ਦੂਗੀ ਜੀ।
ਤੀਹ ਕਿਲੋ ਦੁੱਧ ਦੀ, ਠੀਕ ਹੈ ਵੀਰ ਜੀ। ਤੇ ਕੀ ਰੇਟ ਕਰਦੇ ਜੋ?
ਇਹਦਾ ਇੱਕ ਲੱਖ ਚਾਲੀ ਹਜ਼ਾਰ ਹੈ ਜੀ।
ਦੇਣ ਲੈਣ
ਇਹ ਇੱਕ ਪੱਚੀ ਦੇ ਦਾਂਗੇ ਜੀ।
ਇੱਕ ਪੱਚੀ ਦੀ।
ਹਾਂਜੀ, ਅਠਾਨਵੇਂ ਸੱਤ ਚੁਰਾਸੀ ਛੱਤੀ ਦੋ ਸੌ ਛੱਤੀ, ਅਠਾਨਵੇਂ ਸੱਤ ਚੁਰਾਸੀ ਛੱਤੀ ਦੋ ਸੌ ਛੱਤੀ।
ਮੋਬਾਈਲ ਨੰਬਰ ਬੋਲਿਓ, ਫੇਰ ਬੋਲਿਓ। ਠੀਕ ਹੈ, ਲੈ ਜਾਓ ਪਰਾਂ ਨੂੰ ਮਾੜੀ। ਦੋਸਤੋ, ਚੰਗੀ ਹਾਈਟ ਆ ਤੇ ਚੰਗਾ ਕੱਦਕਾਰ ਤੇ ਵਜਨ ਵਟਾ, ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ।
ਦੋਸਤੋ, ਕਰੋ ਚੈੱਕ ਨਗੀਨਾ, ਬਹੁਤ ਸ਼ਾਨਦਾਰ। ਇਹਨੂੰ ਗੱਲ ਆਇਓ ਤੇ ਆਰਡਰ ਕੁਆਲਿਟੀ ਦੇਖ ਲਈ ਤੁਸੀਂ, ਫੇਸ ਕੁਆਲਿਟੀ ਵੇਖੋ। ਤੇ ਬਾਕੀ ਬਾਈ ਜੀ ਉਹਨਾਂ ਨਾਲ ਕਰਦੇ ਆ ਗੱਲ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ। ਹਾਂਜੀ, ਪਹਿਲਾ ਹੀ ਦੋ ਦੰਦ
ਕਿੰਨਵਾਂ ਸੂਆ ਜੀ? ਪਹਿਲਾ ਸੂਆ, ਦੋ ਦੰਦ। ਕਿੰਨਿਆਂ ਦਿਨਾਂ ਦਾ?
ਤੇ ਚੌਥਾ ਦਿਨ ਹੋ ਗਿਆ ਸੂਈ ਨੂੰ।
ਚੌਥਾ ਦਿਨ। ਤੇ ਕਿੰਨਾ ਬੌਲਾ ਤਿਆਰ ਆ?
ਬੋਲਾ ਪੰਦਰਾਂ ਲੀਟਰ ਤਿਆਰ, ਦੁੱਧ ਵੀਹ ਲੀਟਰ ਦੇ ਦੂ।
ਤੇ ਦੁੱਧ ਦੀ ਉਮੀਦ ਵੀਹ ਲੀਟਰ ਗਰੰਟੀ ਨਾ।
ਹਾਂਜੀ, ਨੱਬੇ ਹਜ਼ਾਰ ਜੀ, ਅੱਸੀ ਹਜ਼ਾਰ ਦੀ ਦੇ ਦਾਂਗੇ।
ਤੇ ਡਿਮਾਂਡ ਦੇਣ ਲੈਣ ਅੱਸੀ ਹਜ਼ਾਰ ਦੀ। ਮੋਬਾਈਲ ਨੰਬਰ ਦੱਸਿਓ,
ਅਠਾਨਵੇਂ ਸੱਤ ਸੌ ਅਠੱਤਰ ਤਰਾਨਵੇਂ ਅੱਠ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਅਠੱਤਰ ਤਰਾਨਵੇਂ ਅੱਠ ਸੌ ਨੜਿਨਵੇਂ।
ਫੇਰ ਦੱਸਿਓ। ਠੀਕ ਹੈ ਜੀ, ਲੈ ਜਾਓ ਹੁਣ। ਲਓ ਦੋਸਤੋ, ਆਰਡਰ ਕੁਆਲਿਟੀ ਤੁਹਾਨੂੰ ਫੇਰ ਦਿਖਾ ਦਨੇ, ਬਹੁਤ ਸ਼ਾਨਦਾਰ ਆਰਡਰ ਕੁਆਲਿਟੀ ਹੈ, ਦੇਖ ਸਕਦੇ ਹੋ।
ਆ ਬੰਨੀ ਹੋਏ ਇੱਥੇ ਓਏ।
ਲਓ ਦੋਸਤੋ, ਕਰੋ ਚੈੱਕ, ਚੰਗੀ ਸ਼ਾਨਦਾਰ ਗਾਂ ਐਚ ਐਫ। ਤੇ ਆਰਡਰ ਕੁਆਲਿਟੀ ਦੋਸਤੋ ਤੁਹਾਨੂੰ ਵਿਖਾਉਣੀ ਆ, ਟਾਈਟ ਆਰਡਰ ਕੁਆਲਿਟੀ ਤੇ ਕਾਫੀ ਸ਼ਾਨਦਾਰ ਆਰਡਰ ਕੁਆਲਿਟੀ। ਡੱਕ ਲਾ, ਡੱਕ ਲਾ, ਤੇ ਕਾਫੀ ਸ਼ਾਨਦਾਰ ਆ। ਲੈ ਮੋੜ ਕੇ, ਇੱਕ ਤਾਂ ਬੜੀ ਉੱਚੀ ਆਖਣਾ ਪਿਆ ਤੈਨੂੰ, ਰੌਲਾ ਬੜਾ। ਤੇ ਚੰਗਾ ਕੱਦ ਕਾਠ, ਚੰਗੀ ਹਾਈਟ। ਤੇ ਬਹਿਣੀ ਵਾਲੇ ਪਾਸੋਂ ਤੁਹਾਨੂੰ ਥਣ ਵੀ ਦੋਸਤੋ ਵਿਖਾਉਣੇ ਆ ਤੇ ਆਰਡਰ ਕੁਆਲਿਟੀ ਫੇਰ ਜੱਜ ਕਰੋ। ਚੌਰਸ ਆਰਡਰ ਤੇ ਟਾਈਟ ਤੇ ਨਾੜਾਂ ਵਾਲਾ ਦੋਸਤੋ ਚੈੱਕ ਕਰ ਸਕਦੇ ਹੋ। ਤੇ ਬਹਿਣੀ ਵਾਲੇ ਪਾਸੋਂ ਦੋਸਤੋ ਥਣ ਚੈੱਕ ਕਰੋ, ਮੁੱਠੀ ਵਾਲਾ ਥਣ ਤੇ ਗੇਟ ਗੇਟ ਦੀ ਵਿਰਲ, ਤੇ ਬਹੁਤ ਸ਼ਾਨਦਾਰ ਆ। ਤੇ ਕਰਦੇ ਵੀਰ ਜੀ ਉਹਨਾਂ ਨਾਲ ਗੱਲ, ਕਿੰਨਵਾਂ ਸੂਆ, ਕੀ ਦੁੱਧ, ਕੀ ਰੇਟ ਆ। ਤੇ ਠੰਡੀ ਸੀਲ ਕਾਫੀ ਆ ਵੀਰ ਜੀ, ਹਨਾ ਜੀ, ਬਹੁਤ ਠੰਡੀ ਸੀਲ ਆ। ਤੇ ਕਿੰਨਵਾਂ ਸੂਆ ਵੀਰ ਜੀ?
ਦੂਜਾ ਸੂਆ, ਛੇ ਦੰਦ ਆ ਜੀ।
ਦੂਜਾ ਸੂਆ, ਛੇ ਦੰਦ। ਕਿੰਨਿਆਂ ਦਿਨਾਂ ਦਾ ਏ?
ਅੱਜ ਤੀਜਾ ਦਿਨ ਆ ਸੂਈ ਨੂੰ ਜੀ।
ਤੀਜਾ ਦਿਨ। ਮਗਰ ਕੀ ਆ?
ਮਗਰ ਤਾਂ ਬੱਚਾ ਜੀ।
ਅੱਛਾ, ਆਹ ਦੋਸਤੋ ਮਗਰ ਵੱਛਾ ਜੋ। ਤੇ ਤੀਜੇ ਤੇ ਛੇ ਦਿਨਾਂ ਦੀ ਸੂਈ ਆ, ਅੱਜ ਤੀਜਾ ਦਿਨ।
ਆ ਨਾ, ਅੱਜ ਤੀਜਾ ਦਿਨ ਆ ਜੀ।
ਤੇ ਕਿੰਨਾ ਬੋਲਾ ਜੀ?
ਬੌਲਾ ਹੁਣ ਹੈਗਾ ਤੀਹ ਕਿੱਲੋ ਜੀ।
ਤੀਹ ਕਿਲੋ।
ਹਾਂਜੀ, ਕਹਿਣ ਵਾਲਾ ਕ- ਉਹ, ਆ ਦੂਜਾ ਚੋਣ ਵਾਲਾ, ਕਹਿਣ ਵਾਲਾ ਨੀ।
ਕਹਿਣ ਵਾਲਾ ਨਹੀਂ, ਚੋਣ ਵਾਲਾ ਹੈ, ਕਿਉਂਕਿ ਕਿਸੇ ਨੇ ਦੂਰੋਂ ਨੇੜੇ ਵੀ ਆਉਣਾ।
ਹਾਂ ਹਾਂ, ਕੱਲ ਸ਼ਾਮ ਪੰਜ,
ਜੇ ਤੀਹ ਕਿਹਾ ਤਾਂ ਪੰਦਰਾਂ ਸੋਲਾਂ ਨਿਕਲੇ, ਫਿਰ ਸਵਾਦ ਨਹੀਂ ਆਉਂਦਾ ਵੀਰ ਜੀ।
ਕੱਲ ਸ਼ਾਮ ਪੰਜ ਵਜੇ ਦੀ ਸਾਫ਼ ਕਰੀ ਹੋਈ ਆ
ਅੱਛਾ, ਕੱਲ ਪੰਜ ਸ਼ਾਮਾਂ ਦੀ, ਠੀਕ ਹੈ।
ਹਾਂ ਜੀ, ਕੋਈ ਬਾਜ਼ਾਰ ਨਹੀਂ ਵੀ ਲੋਕ।
ਇੱਕ ਟਾਈਟ ਆਰਡਰ ਆ।
ਹਾਂ, ਟਾਇਰ ਦਾ ਫਾਇਦਾ।
ਤੇ ਆਪਣਾ ਦੂਜਾ ਵਪਾਰ ਲਾਈਨ ਚ, ਵਪਾਰ ਲਾਈਨ, ਠੀਕ ਹੈ ਵੀਰ ਜੀ।
ਹਾਂਜੀ,
ਤੇ ਕੀ ਡਿਮਾਂਡ ਕਰਦੇ ਹੋ?
ਡਿਮਾਂਡ ਤਾਂ ਜ਼ਿਆਦਾ ਕਰਦੇ ਜੀ, ਇਹ ਸਵਾ ਦੀ ਦੇਵਾਂਗੇ।
ਡਿਮਾਂਡ ਜ਼ਿਆਦੀ ਆ ਤੇ ਸਵਾ ਦੀ ਦੋਗੇ, ਉਹ ਚੋਂ ਮਾਨਤਾਨ ਮੌਕੇ ਤੇ ਹੋ ਜੂ,
ਹਾਂ, ਨਹੀਂ, ਉਹਦੇ ਚੋਂ ਤਾਂ ਨਹੀਂ, ਉਦੋਂ ਤਾਂ ਹੀ ਹੋਊ।
ਥੋੜਾ ਬਹੁਤ ਹੀ ਹੋਊਗਾ, ਚਲੋ ਕਰਨਾ ਤਾਂ ਪੈਂਦਾ ਹੀ ਆ।
ਉਦੋਂ ਤਾਂ ਹੀ, ਉਦੋਂ ਤਾਂ ਹੀ ਹੋਊ ਮਾਨਤਾਨ ਦਾ।
ਠੀਕ ਠੀਕ।
ਵੱਛੀ ਬਹੁਤ ਚੰਗੀ ਹੈ ਜੀ।
ਨਹੀਂ ਨਹੀਂ, ਵੱਛੀ ਤਾਂ ਬਹੁਤ ਸੀਲ ਸਾਊ ਆ, ਆਰਡਰ ਕੁਆਲਿਟੀ ਬਹੁਤ ਸ਼ਾਨਦਾਰ ਆ।
ਬਹੁਤ। ਹਾਂ ਹਾਂ, ਬੈਠਵੀਂ।
ਕਈਆਂ ਦਾ ਆਰਡਰ ਢਿੱਲਾ ਹੁੰਦਾ, ਟਾਈਟ ਆਰਡਰ ਆ। ਤੇ ਮੋਬਾਈਲ ਨੰਬਰ ਦੱਸੋ ਵੀਰ ਜੀ।
ਚੁਰਾਨਵੇਂ ਛੇ ਛੱਤੀ ਜੀ, ਛੱਤੀ ਪੰਜ ਸੌ ਅਠਾਹਠ ਜੀ।
ਹਾਂਜੀ, ਫੇਰ ਬੋਲਿਓ ਜੀ।
ਚੁਰਾਨਵੇਂ ਛੇ ਛੱਤੀ ਜੀ, ਛੱਤੀ ਪੰਜ ਅਠਾਹਠ ਜੀ।
ਹਾਂਜੀ, ਲਓ ਦੋਸਤੋ, ਆਰਡਰ ਕੁਆਲਿਟੀ ਤੁਹਾਨੂੰ ਫੇਰ ਦਿਖਾ ਦਿੰਦੇ ਆ। ਤੇ ਜਿਹੜੇ ਵੀਰ ਨੂੰ ਪਸੰਦ ਆਈ, ਵੀਰ ਦਾ ਨੰਬਰ ਹੈਗਾ, ਸੰਪਰਕ ਕਰ ਲਿਓ।
ਲਓ ਦੋਸਤੋ, ਆਰਡਰ ਕੁਆਲਿਟੀ ਜੱਜ ਕਰੋ ਪਹਿਲੋਂ ਤੁਸੀਂ, ਫਿਰ ਗਾਂ ਹੋਣੇ। ਕਾਫੀ ਸ਼ਾਨਦਾਰ ਆਰਡਰ ਕੁਆਲਿਟੀ ਆ ਤੇ ਕੱਦ ਕਾਠ ਦੀ ਗੱਲ ਕਰੋ, ਲਿਓ ਜੀ, ਤੇ ਪੰਜ ਸਵਾ ਪੰਜ ਫੁੱਟ ਦੀ ਹਾਈਟ ਆ ਤੇ ਲੈਂਥ ਦੋਸਤੋ ਵੇਖ ਸਕਦੇ ਹੋ, ਕਾਫੀ ਲੈਂਥ ਆ ਤੇ ਫੇਸ ਕੁਆਲਿਟੀ ਦੋਸਤੋ ਜੱਜ ਕਰੋ। ਤੇ ਥਣ ਤੁਹਾਨੂੰ ਦੋਸਤੋ ਬਹਿਣੀ ਵਾਲੇ ਪਾਸੇ ਵਿਖਾਉਣੇ ਆ। ਆ ਬਹਿਣੀ ਵਾਲੇ ਪਾਸੋਂ ਚੈੱਕ ਕਰੋ ਤੇ ਮੈਨੂੰ ਦੱਸਣ ਦੀ ਲੋੜ ਨਹੀਂ ਵੀ ਮੁੱਠੀ ਵਾਲੇ ਕਿ ਕਿਹੜੇ ਆ ਤੇ ਸਪੇਸ ਵੇਖ ਸਕਦੇ ਹੋ, ਡੇਢ ਡੇਢ ਗਿੱਠ ਦੀ ਆ ਤੇ ਕਾਫੀ ਸ਼ਾਨਦਾਰ ਗਾਂ ਹੈ। ਤੇ ਬਾਕੀ ਬਾਈ ਜੀ ਉਹਨਾਂ ਨਾਲ ਕਰਦੇ ਆ ਗੱਲ, ਕਿੰਨਵਾਂ ਸੂਆ, ਕੀ ਰੇਟ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਕਿੰਨਵਾਂ ਸੂਆ ਜੀ?
ਦੂਜੇ ਸੂਏ ਹੈ ਜੀ।
ਦੂਜੇ ਸੂਏ। ਕਿੰਨੇ ਦਿਨਾਂ ਦੀ ਸੂਈ ਆ?
ਬਾਰਾਂ ਤੇਰਾਂ ਦਿਨ ਹੋ ਗਏ ਜੀ।
ਵੱਛੀ ਆ ਬੱਚਾ ਮਗਰ?
ਬ- ਬੱਸੀ ਹੈ ਜੀ।
ਆ ਲਓ ਦੋਸਤੋ ਗਿਫਟ, ਮਗਰ ਵੱਛੀ ਜੋ। ਤੇ ਕਿੰਨਾ ਦੁੱਧ ਆ ਪਹਿਲੇ ਸੂਏ ਦਾ ਰਿਕਾਰਡ?
ਤੀਹ ਪੈਂਤੀ ਪਲੱਸ।
ਪੈਂਤੀ ਪਲੱਸ। ਤੇ ਹੁਣ ਕਿੰਨਾ ਹੈ ਟਾਈਮ?
ਹੁਣ ਤੀਹ ਤੋਂ ਪਲੱਸ ਚੱਲੀ ਆ।
ਤੀਹ ਪਲੱਸ, ਜਾਣੀ ਕਿ ਅਰਕਾ ਪੈਂਤੀ ਪਲੱਸ ਤੋਂ ਜਾਊਗੀ।
ਹਾਂ, ਜਾਊਗੀ।
ਠੀਕ ਹੈ। ਕੀ ਡਿਮਾਂਡ ਕਰਦੇ ਜੋ?
ਇੱਕ ਚਾਲੀ ਜੀ।
ਇੱਕ ਚਾਲੀ। ਦੇਣ ਲੈਣ ਵਾਲਾ?
ਜਮਾ ਦੇਣ ਲੈਣ ਮਾਲਾ ਮੌਕੇ ਤੇ ਹੋਈ।
ਮੌਕੇ ਤੇ ਮੋਬਾਈਲ ਨੰਬਰ ਦੱਸਿਓ।
ਪਚਾਨਵੇਂ ਤਿੰਨ ਸੌ ਛੇ ਛਿਆਸੀ ਸੱਤ ਪੰਤਾਲੀ।
ਫੇਰ ਦੱਸਿਓ।
ਪਚਾਨਵੇਂ ਤਿੰਨ ਸੌ ਛੇ ਛਿਆਸੀ ਸੱਤ ਪੰਤਾਲੀ।
ਠੀਕ ਹੈ ਜੀ। ਲਓ ਦੋਸਤੋ ਜੱਜ ਕਰੋ, ਜਿਹੜੇ ਵੀਰ ਨੂੰ ਪਸੰਦ ਆ ਤੇ ਸੰਪਰਕ ਕਰ ਸਕਦਾ। ਚੰਗੀ ਹਾਈਟ, ਚੰਗੀ ਲੈਂਥ ਤੇ ਚੰਗੀ ਆਰਡਰ ਕੁਆਲਿਟੀ। ਲਓ ਦੋਸਤੋ ਕਰੋ ਜੱਜ, ਜਰਸੀ ਵੈੜ ਆ ਤੇ ਕਾਫੀ ਸ਼ਾਨਦਾਰ ਆ ਤੇ ਚੰਗੀ ਲੈਂਥ ਤੇ ਚੰਗੀ ਹਾਈਟ, ਕਿਉਂ ਜਰਸੀ ਦੀ ਹਾਈਟ ਘੱਟ ਹੁੰਦੀ ਇਹਦੀ ਕਾਫੀ ਆ। ਤੇ ਬਾਈ ਜੀ ਉਹਨਾਂ ਕਰਦੇ ਗੱਲ, ਬਾਕੀ ਤੁਹਾਨੂੰ ਸਾਰੀ ਹੋਣੇ। ਸਤਿ ਸ਼੍ਰੀ ਅਕਾਲ ਬਾਈ, ਉਹ ਠੀਕ ਠਾਕ?
ਸਤਿ ਸ੍ਰੀ ਅਕਾਲ ਜੀ।
ਕਿੰਨਵਾਂ ਸੂਆ ਜੀ?
ਦੂਜਾ ਸੂਆ ਜੀ।
ਕਿੰਨੇ ਦਿਨਾਂ ਦੀ ਸੂਈ ਆ?
ਅੱਜ ਬਾਰਾਂ ਦਿਨ ਹੋਏ ਜੀ।
ਕਿੰਨਾ ਦੁੱਧ ਤਿਆਰ ਆ?
ਵੀਹ ਲੀਟਰ ਤਿਆਰ ਹੈ ਜੀ।
ਮਿਣਵਾ ਠੰਡਾ, ਭਾਵੇਂ ਚਾਰ ਡੰਗ ਚੋਲੇ ਕੋਈ।
ਹਾਂਜੀ, ਠੰਡਾ ਜੀ। ਚਾਰ ਡੰਗ ਚੋਲੇ ਜੀ।
ਠੀਕ। ਕੀ ਡਿਮਾਂਡ ਕਰਦੇ ਹੋ?
ਪੰਜਾਹ ਹਜ਼ਾਰ ਰੁਪਏ ਜੀ।
ਦੇਣ ਲੈਣ
ਦੇਣ ਲੈਣ ਕਰਦੇ ਮਾਨਤਾਨ।
ਮੌਕੇ ਤੇ? ਮੋਬਾਈਲ ਨੰਬਰ ਦੱਸਿਓ।
ਹਾਂਜੀ, ਬਾਹਠ ਅੱਠ ਸੌ ਅੜਤਾਲੀ ਬਾਈ ਪੰਜ ਸੌ ਸੋਲਾਂ ਜੀ।
ਫੇਰ ਦੱਸਿਓ।
ਬਾਹਠ ਅੱਠ ਸੌ ਅੜਤਾਲੀ ਬਾਈ ਪੰਜ ਸੌ ਸੋਲਾਂ ਜੀ।
ਠੀਕ ਹੈ। ਤੇ ਦੋਸਤੋ ਹੁਣ ਤੁਹਾਨੂੰ ਆਰਡਰ ਦੀ ਕੁਆਲਿਟੀ ਦਿਖਾਉਣੇ ਆ। ਬਹਿਣੀ ਵਾਲੇ ਪਾਸੋਂ ਥਣ ਜੱਜ ਕਰੋ ਤੋਰੀ ਤੇ ਆਰਡਰ ਦੀ ਕੁਆਲਿਟੀ ਦੋਸਤੋ ਦੇਖੋ, ਕਾਫੀ ਸ਼ਾਨਦਾਰ ਆਰਡਰ ਕੁਆਲਿਟੀ ਆ। ਡਾਕਲਾ ਤੇ ਦੇਖਿਓ, ਤੇ ਉਲਟ ਬਹਿਣੀ ਵਾਲੇ ਪਾਸੋਂ ਆਰਡਰ ਦੀ ਕੁਆਲਿਟੀ ਜੱਜ ਕਰੋ, ਕਾਫੀ ਖੂਬਸੂਰਤ ਆ ਤੇ ਫੇਸ ਕੁਆਲਿਟੀ ਵੇਖ ਸਕਦੇ ਜੀ ਤੁਸੀਂ। ਤੇ ਬਾਈ ਨਾਲ ਕਰ ਲਿਓ ਸੰਪਰਕ। ਲਓ ਵੀਰ ਜੀ ਕਰੋ ਚੈੱਕ, ਪਿਓਰ ਐਚ ਐਫ, ਕੱਦ ਕਾਠ ਵੇਖ ਸਕਦੇ ਤੁਸੀਂ। ਤੇ ਬਾਕੀ ਤੁਹਾਨੂੰ ਤੋੜ ਕੇ ਆਰਡਰ ਕੁਆਲਿਟੀ ਦਿਖਾਉਣੇ ਤੇ ਫੇਸ ਤੋਂ ਤੁਸੀਂ ਜੱਜ ਕਰ ਲੈਣਾ ਪਿਓਰ ਤੇ ਚੰਗੀ ਹਾਈਟ, ਚੰਗੀ ਲੈਂਥ। ਤੇ ਫੇਰ ਦੁਬਾਰਾ ਆਰਡਰ ਕੁਆਲਿਟੀ ਦੇਖੋ ਦੋਸਤੋ, ਟਾਈਟ ਆਰਡਰ ਕੁਆਲਿਟੀ। ਲੈ ਆਓ ਬਾਪੂ ਜੀ, ਲੈ ਆਓ। ਤੇ ਹਾਈਟ ਦੇ ਸਕਦੇ ਹੋ ਤੁਸੀਂ, ਲੈਂਥ ਦੇਖੋ, ਕਾਫੀ ਸ਼ਾਨਦਾਰ ਆ। ਤੇ ਫੇਸ ਕੁਆਲਿਟੀ ਦੋਸਤੋ ਜੱਜ ਕਰੋ। ਬੰਨ ਲਓ ਬਾਪੂ ਜੀ, ਚੰਗਾ ਕੱਦ ਕਾਠ ਆ, ਪੰਜ ਫੁੱਟ ਦੇ ਲਾਗੇ ਹਾਈਟ, ਸਾਢੇ ਪੰਜ ਫੁੱਟ ਦੇ ਲਾਗੇ ਹਾਈਟ ਹੋਣੀ ਆ। ਤੇ ਥਾਂ ਤੁਹਾਨੂੰ ਦੋਸਤੋ ਵਿਖਾਉਣੇ ਬੰਨ ਕੇ ਆ ਬਹਿਣੀ ਵਾਲੇ ਪਾਸੋਂ ਦੋਸਤੋ ਥਣ ਚੈੱਕ ਕਰੋ, ਮੁੱਠੀ ਵਾਲਾ ਥਣ ਤੇ ਕਾਫੀ ਵਿਰਲ ਦੇ ਤੇ ਫੇਸ ਕੁਆਲਿਟੀ ਕਾਫੀ ਖੂਬਸੂਰਤ ਹੈ। ਤੇ ਕਰਦੇ ਭਾਊ ਜੀ ਨਾਲ ਗੱਲ। ਸਤਿ ਸ਼੍ਰੀ ਅਕਾਲ ਭਾਊ ਜੀ। ਕੋਨੇ ਬਹਿ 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 ਬਹਿ।
ਹਾਂ, ਦੱਸੋ।
ਹੋਰ ਠੀਕ ਠਾਕ ਜੀ?
ਜਮਾ ਮੌਜ ਬਣੀ ਹੈ ਜੀ।
ਖਲੋ ਜੋ, ਖਲੋ ਜੋ, ਖਲੋ ਜੋ।
ਨਹੀਂ ਨਹੀਂ, ਕੋਈ ਨਹੀਂ।
ਤੇ ਕਿੰਨਵਾਂ ਸੂਆ ਜੀ?
ਇਹ ਪਹਿਲਾ ਸੂਆ ਹੈ ਜੀ।
ਪਹਿਲਾ ਸੂਆ ਜੀ।
ਹਾਂਜੀ, ਅੱਠ ਦਿਨ ਹੋ ਗਏ ਜੀ ਸੂਈ ਨੂੰ।
ਕਿੰਨੇ ਦਿਨਾਂ ਦਾ ਹੈ? ਮਗਰ ਕੀ ਆ?
ਬੱਚਾ ਹੈ ਜੀ।
ਬੱਚਾ ਮਗਰ।
ਹਾਂਜੀ, ਵੀਹ ਕਿਲੋ ਹੈ ਜੀ।
ਤੇ ਕਿੰਨਾ ਦੁੱਧ ਆ ਜੀ ਜਿਹੜਾ ਚਵਾ ਕੇ ਦੇਣਾ ਆਪਾਂ ਜੀ, ਐ ਕੰਡੇ ਵਾਲਾ?
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਤੇ ਕੀ ਡਿਮਾਂਡ ਕਰਦੇ ਹੋ?
ਇੱਕ ਪੈਂਤੀ ਮੰਗਦੇ ਆ ਜੀ,
ਦੇਣ ਲੈਣ
ਇੱਕ ਵੀਹ ਦੀ ਦੇ ਦਾਂਗੇ।
ਇੱਕ ਵੀਹ ਦੀ ਦੋਸਤੋ, ਚੰਗਾ ਕੱਦ ਕਾਠ ਤੇ ਚੰਗੀ ਲੈਂਥ ਆ। ਤੇ ਮੋਬਾਈਲ ਨੰਬਰ ਦੱਸਿਓ ਜੀ।
ਅਠਾਨਵੇਂ ਪੰਜ ਸੌ ਉਨਾਹਠ ਚੁਰਾਸੀ ਅੱਠ ਸੌ ਤੇਰਾਂ, ਅਠਾਨਵੇਂ ਪੰਜ ਸੌ ਉਨਾਹਠ ਚੁਰਾਸੀ ਅੱਠ ਸੌ ਤੇਰਾਂ।
ਹਾਂਜੀ, ਫੇਰ ਦੱਸਿਓ ਜੀ। ਹਾਂਜੀ, ਠੀਕ ਹੈ ਦੋਸਤੋ, ਕਾਫੀ ਸ਼ਾਨਦਾਰ ਵਹਿੜ ਆ, ਚੰਗਾ ਕੱਦ ਕਾਠ ਤੇ ਚੰਗੇ ਆਰਡਰ ਦੀ ਆ। ਤੇ ਕਰ ਲਿਓ ਸੰਪਰਕ, ਬਾਪੂ ਜੀ ਦਾ ਨੰਬਰ ਆ ਗਿਆ। ਠੀਕ ਹੈ।